ਸੰਗਤ ਵੱਲੋਂ ਲੱਡੂ ਵੰਡੇ ਜਾ ਰਹੇ ਆ ਧਰਨੇ ਦੀ ਜਿੱਤ ਦੀ ਖੁਸ਼ੀ ਦੇ ਵਿੱਚ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਲੋਕ ਜਿਨ੍ਹਾਂ ਨੇ ਇਹ ਜੰਗ ਜਿੱਤੀ ਆ। ਇਹ ਕਾਫੀ ਸਾਲ 2 ਸਾਲ ਦੀ ਪ੍ਰੋਬਲਮ ਸੀ, ਜੋ ਇਹ ਧਰਨੇ ਪ੍ਰਦਰਸ਼ਨ ਦੁਆਰਾ ਜੰਗ ਜਿੱਤੀ ਗਈ ਆ ਤੇ ਇਸੇ ਖੁਸ਼ੀ ਦੇ ਵਿੱਚ ਅੱਜ ਸੰਗਤ ਵੱਲੋਂ ਲੱਡੂ ਵੰਡੇ ਜਾ ਰਹੇ ਨੇ।
ਦੇਖੋ ਜੀ, ਜਿਹੜਾ ਤੁਸੀਂ ਕਿਹਾ ਵੀ ਇਹ ਆਪਣੀ ਜੰਗ ਆ ਜਿਹੜੀ ਆਪਾਂ ਜਿੱਤ ਲਈ ਆ, ਇਹ ਲੋਕਾਂ ਦੇ ਸਹਿਯੋਗ ਦੇ ਨਾਲ ਜਿੱਤੀ ਆ। ਇਹ ਜਿਹੜੇ ਲੋਕ ਬੈਠੇ ਆ 4-5 ਦਿਨ ਤੋਂ ਗਰਮੀ ਦੇ ਵਿੱਚ, ਇਹ ਇਹਨਾਂ ਦੀ ਜਿੱਤ ਆ, ਇਹ ਸਾਡੀ ਜਿੱਤ ਨਹੀਂ। ਸਾਡੇ ਤਾਂ ਇੱਕ ਸਾਨੂੰ ਇੱਕ ਮਾੜਾ ਜਿਹਾ ਬੋਲਣ ਮਾਈਕ ਫੜਿਆ ਕਰਕੇ ਹੀ ਤੁਸੀਂ ਸਾਨੂੰ ਮੂਹਰੇ ਲਾ ਲਿਆ, ਪਰ ਇਹ ਲੋਕਾਂ ਦੀ ਜਿੱਤ ਆ। ਜੇ ਸਾਡੇ ਨਾਲ ਖੜੇ ਤਾਂ ਅਸੀਂ ਜਿੱਤ ਪਾਏ, ਤੇ ਨਹੀਂ ਸਾਡੀ ਤਾਂ ਇਹ ਮੰਨ ਲਓ ਲੋਕਾਂ ਦਾ ਹੀ ਆ ਸਾਰਾ ਕੁਝ। ਸੁਰਿੰਦਰ ਸਿੰਘ ਮਾਨ ਇਹ ਵੀ ਸਾਡੀ ਸਾਰ ਲੈਂਦੇ ਆ, ਹੋਰ ਵੀ ਮੀਡੀਆ ਸਾਡੇ ਸਾਰ ਲੈਂਦੇ ਆ। ਮੰਨ ਲਓ ਇਹਨਾਂ ਦੇ ਕਰਕੇ ਹਾਈਲਾਈਟ ਹੋਇਆ ਧਰਨਾ ਸਾਡਾ, ਲੋਕ ਆਏ ਜੁੜੇ ਸਾਡੇ ਨਾਲ, ਤੇ ਜਿੰਨੇ ਵੀ ਰਾਜਨੀਤਿਕ ਕਹਿ ਸਕਦੇ ਆ ਜਾਂ ਆਪਾਂ ਸਮਾਜ ਸੇਵੀ ਕਹਿ ਸਕਦੇ ਆ, ਉਹ ਵੀ ਸਾਡੇ ਧਰਨੇ 'ਚ ਆ ਕੇ ਬੈਠੇ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਉਹਨਾਂ ਦਾ ਵੀ ਕੁਝ ਬੰਦੇ ਦਾ ਜ਼ੋਰ ਲੱਗਦਾ ਹੀ ਆ। ਜੋ ਧਰਨੇ ਜਾ ਕੇ ਬਹਿੰਦਾ ਉਹਦੀ ਵੀਡੀਓ ਪੈਂਦੀ ਆ, ਤਾਂ ਉਹਨੂੰ ਵੀ ਕੋਈ ਨਾ ਕੋਈ ਫੋਨ ਕਰਦਾ ਰਾਜਨੀਤਿਕ ਬੰਦੇ ਨੂੰ ਵੀ ਇਹ ਕੀ ਕਾਹਦੇ ਸੰਬੰਧ ਦੇ ਵਿੱਚ ਲੱਗਿਆ, ਤੇ ਫਿਰ ਅਗਲਾ ਦੱਸਦਾ, ਫਿਰ ਗਾਂਹ ਦੀ ਗਾਂਹ ਜਾ ਕੇ ਅਫਸਰਾਂ ਦੇ ਧਿਆਨ 'ਚ ਆਈ ਗੱਲ।
ਹੁਣ ਧਰਨਾ ਲੰਬੇ ਸਮੇਂ ਤੋਂ ਚੱਲ ਰਿਹਾ ਸੀ, ਹੁਣ ਪੂਰੇ ਦਾ ਪੂਰਾ ਮਤਲਬ ਕਿ ਤੁਹਾਨੂੰ ਪਤਾ ਹੀ ਆ ਵੀ ਗ੍ਰਿਡ ਆ ਚੁੱਕਾ, ਤਿਆਰੀ ਆ। ਹੁਣ ਤੁਸੀਂ ਕੀ ਕਹਿਣਾ ਚਾਹੋ, ਕਿਹੜੇ ਕਿਹੜੇ ਲੋਕਾਂ ਦਾ ਸਾਥ ਆ ਤੇ ਕਿੰਨਾ ਕੁ ਸਾਥ ਦਿੱਤਾ ਲੋਕਾਂ ਨੇ, ਕੀ ਕੀ ਤੁਹਾਨੂੰ ਮਿਹਨਤ ਕਰਨੀ ਸੀ?
ਸਾਨੂੰ ਵੀਰ ਜੀ ਪਿੰਡਾਂ ਨੇ ਬਹੁਤ ਸਾਥ ਦਿੱਤਾ ਮੰਡੀ ਨਿਹਾਲ ਸਿੰਘ ਦੇ ਦੁਕਾਨਦਾਰਾਂ ਦਾ ਬਹੁਤ ਸਾਥ ਸੀਗਾ।
ਜੀ। ਹਾਂਜੀ।
ਤੇ ਪ੍ਰਸ਼ਾਸਨ ਦਾ ਵੀ, ਡਿਪਟੀ ਸਾਹਿਬ ਦਾ ਬਹੁਤ ਸਾਥ ਸੀ ਸਾਨੂੰ।
ਜੀ।
ਐਸਐਚਓ ਸਾਹਿਬ ਦਾ ਵੀ ਪੂਰਾ ਵਧੀਆ ਸਾਥ ਰਿਹਾ ਹੈਗਾ।
ਹੁਣ ਤੁਸੀਂ ਸੰਤੁਸ਼ਟ ਹੋ ਵੀ ਮਤਲਬ ਕਿ ਤੁਹਾਡੀ ਮੰਗ ਮੰਨੀ ਗਈ ਹੈ?
ਹਾਂਜੀ, ਜਿੰਨੀਆਂ ਸਾਡੀਆਂ ਮੰਗਾਂ ਸੀ ਮੰਨੀਆਂ ਗਈਆਂ।
ਕਾਫੀ ਦਿਨਾਂ ਤੋਂ ਧਰਨਾ ਲੱਗਿਆ ਸੀ ਤੇ ਲੋਕਾਂ ਦੀਆਂ ਮੰਗਾਂ ਸੀ ਜੋ ਟਰਾਂਸਫਾਰਮ ਵੱਡਾ ਕਰਨ ਦੀ, ਗ੍ਰਿਡ ਵੱਡਾ ਕਰਨ ਦੀ, ਉਹ ਪੂਰੀ ਹੋ ਚੁੱਕੀ ਹੈ। ਬਾਕੀ ਬਾਈ ਰਾਮੇ ਨਾਲ ਗੱਲਬਾਤ ਕਰਾਂਗੇ ਵੀ ਇਹ ਪ੍ਰੋਸੈਸ ਕਿਵੇਂ ਚੱਲਿਆ ਤੇ ਕੀ ਕੀ ਅਧਿਕਾਰੀਆਂ ਨਾਲ ਗੱਲ ਹੋਈ ਤੇ ਕਿੱਦਾਂ ਦਾ ਮਤਲਬ ਕਿ ਗ੍ਰਿਡ ਆ ਚੁੱਕਾ। ਬਾਈ ਰਾਮੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਜਿਵੇਂ ਧਰਨਾ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਤੁਸੀਂ ਵਿੱਚ ਹੀ ਸੀ, ਤੇ ਹੁਣ ਪ੍ਰਸ਼ਾਸਨ ਨੇ ਜੋ ਤੁਹਾਡੀ ਮੰਗ ਮੰਨੀ ਹੈ, ਕੀ ਤੁਸੀਂ ਸੰਤੁਸ਼ਟ ਹੋ?
ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ 4-5 ਦਿਨਾਂ ਤੋਂ ਇਸ ਧਰਨੇ ਨੂੰ ਕਵਰ ਕਰ ਰਹੇ ਆ। ਲੋਕਾਂ ਦੀ ਆਵਾਜ਼ ਦੇਸ਼ ਵਿਦੇਸ਼ਾਂ ਤੇ ਪਿੰਡਾਂ ਦੇ ਵਿੱਚ ਇਸ ਧਰਨੇ ਦੀ ਆਵਾਜ਼ ਨੂੰ ਤੁਸੀਂ ਪਹੁੰਚਾਇਆ। ਜਿੱਥੋਂ ਤਾਈਂ ਅੱਜ ਧਰਨੇ ਦੀ ਸਮਾਪਤੀ ਦੀ ਗੱਲ ਹੈ, ਇਹ 4-5 ਦਿਨਾਂ ਤੋਂ 5-6 ਪਿੰਡਾਂ ਦਾ ਕਿਸਾਨ ਵੀਰਾਂ ਦਾ ਧਰਨਾ ਲਾਇਆ ਹੋਇਆ ਸੀ। ਬਿਜਲੀ ਖੇਤਾਂ ਦੇ ਵਿੱਚ ਨਿਰਵਿਘਨ ਨਹੀਂ ਚੱਲ ਰਹੀ ਸੀ। ਝੋਨੇ ਦੀ ਫਸਲ ਤੁਹਾਨੂੰ ਪਤਾ ਅੱਜ ਦੇ ਦਿਨ ਆਹ ਦਿਨਾਂ ਦੇ ਵਿੱਚ ਝੋਨੇ ਦੀ ਫਸਲ ਦੀ ਬਿਜਾਈ ਹੁੰਦੀ ਹੈ ਤੇ ਜੋ ਝੋਨੇ ਦੀ ਬਿਜਾਈ ਹੋਈ ਸੀ, ਉਹ ਪੈਸੇ ਖਰਚ ਕਰਕੇ ਫਸਲਾਂ ਆਪਾਂ ਬੀਜਦੇ ਆਂ, ਕਿਸਾਨ ਵੀਰ ਬੀਜਦੇ ਆ। ਉਹ ਜਿਹੜੇ ਝੋਨਿਆਂ ਦੀ ਬਿਜਾਈ ਹੋ ਚੁੱਕੀ ਸੀ, ਉਹ ਝੋਨਿਆਂ ਦੇ ਵਿੱਚੋਂ ਪਾਣੀ ਵੀ ਸੁੱਕ ਚੁੱਕਿਆ ਸੀ। ਸੋ ਪ੍ਰਸ਼ਾਸਨ ਦੇ ਨਾਲ ਪ੍ਰਬੰਧਕ ਵੀਰਾਂ ਦਾ, ਧਰਨੇ ਵਾਲਿਆਂ ਦਾ, ਕਮੇਟੀ ਦਾ ਰਾਬਤਾ ਕਾਇਮ ਹੈ। ਜੋ ਪਿੰਡ ਦੇ ਮਧੇ ਪਿੰਡ ਦੇ, ਧੂੜਕੋਟ ਪਿੰਡ ਦੇ ਜਵਾਨਾਂ ਤੇ ਪਰਚੇ ਹੋਏ ਸੀ, ਉਹਨਾਂ ਦਾ ਵੀ ਕੈਂਸਲ ਹੋਣ ਦਾ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ। ਜਿਹੜੇ ਪਰਚੇ ਹੋਏ ਸੀ 10 ਮੁੰਡਿਆਂ ਤੇ, ਜਿਹੜੇ ਪਰਚੇ ਹੋਏ ਸੀ 10 ਮੁੰਡਿਆਂ ਤੇ, ਉਹ ਆਪਣੇ ਨਗਰ ਕੌਂਸਲ ਦੇ ਪ੍ਰਧਾਨ ਨਿਹਾਲ ਸਿੰਘ ਬਾਈ ਜਗਦੀਪ ਸਿੰਘ ਜੀ ਗਟਰਾ, ਉਹਨਾਂ ਨੇ ਜ਼ਿੰਮੇਵਾਰੀ ਲਈ ਆ ਵੀ ਕਿਸੇ ਵੀ ਮੁੰਡੇ ਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਊ, ਕਿਸੇ ਵੀ ਕਿਸਾਨ ਤੇ ਕੋਈ ਵੀ ਕਾਰਵਾਈ ਨਹੀਂ ਹੋਊਗੀ।
ਹਾਂ, ਕੋਈ ਕੱਟ ਦੋ, ਕੱਟ ਦੋ, ਕੱਟ ਦੋ, ਕੱਟ ਦੋ ਕੋਈ।
ਇਸ ਕਰਕੇ ਅੱਜ ਸਾਰੇ ਪਿੰਡਾਂ ਦੇ ਮੋਹਤਬਰ ਸੱਜਣਾ ਨੇ ਜਿਹੜੇ ਕਮੇਟੀ ਦੇ ਵਿੱਚ ਹੈ, ਉਹਨਾਂ ਨੇ ਸੰਗਤਾਂ ਨਾਲ ਫੈਸਲਾ ਕਰ ਲੈ ਕੇ ਅੱਜ ਇਸ ਧਰਨੇ ਨੂੰ ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਇਸ ਧਰਨੇ ਨੂੰ ਸਮਾਪਤੀ ਕੀਤੀ ਆ।
ਜੀ। ਗੁਰਦੁਆਰਾ ਜੀ ਦਾ ਧਿਆਨ ਧਰ ਕੇ ਬੋਲੋ ਜੀ। ਕੋ ਵਾਹਿਗੁਰੂ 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 ਸਹਾਈ। ਖਾਲਸਾ ਜੀ ਕੇ ਬੋਲ ਬਖਸ਼ੋ ਜੀ। ਆਪ ਦੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨੀ ਇਸ਼ਨਾਨ, ਚੌਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਾਨ ਨੀਵਾਂ, ਮੱਤ ਉੱਚੀ, ਮੱਤ ਵੱਧ ਕੇ ਰਾਖੇ ਆਪ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਆਪ ਜੀ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀਓ, ਸਾਰੇ ਨਗਰ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਰੋਸ ਪ੍ਰਗਟ ਕਰਦੇ ਹੋਇਆਂ ਬਿਜਲੀ ਦੇ ਸੰਬੰਧ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਆਪ ਦੀ ਕਿਰਪਾ ਸਦਕਾ ਆਪ ਦਾ ਆਸਰਾ ਲੈ ਕੇ ਧਰਨਾ ਲਾਇਆ ਸੀ। ਆਪ ਸੱਚੇ ਪਾਤਸ਼ਾਹ ਸੰਗਤਾਂ ਦੇ ਕਾਰਜ ਰਾਸ ਕੀਤੇ ਨੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸਾ ਸਾਖੀਐ। ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਦੇ ਕਾਰਜ ਰਾਸ ਕਰੇ ਨੇ। ਆਪ ਕਿਰਪਾ ਕਰਕੇ ਅੱਗੇ ਵਾਸਤੇ ਵੀ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ ਮਹਾਰਾਜ ਸੱਚੇ ਪਾਤਸ਼ਾਹ, ਕਿਤੇ ਵਾਸਤੇ ਇਹੋ ਜਿਹਾ ਰੁਕਾਵਟਾਂ ਨਾ ਆਉਣ ਦੇਣੀ ਮਹਾਰਾਜ ਸੱਚੇ ਪਾਤਸ਼ਾਹ ਜੀਓ। ਮੇਲ ਜੋਲ ਸੁਭਾਗ ਸੰਗਤਾਂ ਵਿੱਚ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਜੀਓ। ਸੰਗਤਾਂ ਵੱਲੋਂ ਇੰਨੇ ਦਿਨਾਂ ਤੋਂ ਮਹਾਰਾਜ ਸੱਚੇ ਧਰਨੇ ਵਿੱਚ ਬੈਠੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਅੱਗੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਦੇ ਸਿਰ ਤੇ ਹੱਥ ਰੱਖਣਾ, ਫਸਲ ਬਾੜੀ ਵਿੱਚ ਵਾਧੇ ਬਖਸ਼ਣੇ ਮਹਾਰਾਜ ਸੱਚੇ ਪਾਤਸ਼ਾਹ। ਆਪ ਦੀ ਅਰਦਾਸ ਬੇਨਤੀ, ਆਪ ਕਿਰਪਾ ਕਰਿਓ, ਸਮਾਪਤੀ ਬਖਸ਼ਿਓ, ਹੋਈਆਂ ਭੁੱਲਾਂ ਦੀ ਖਿਮਾ। ਸੇ ਪਿਆਰੇ ਮੇਲ ਜਿਨ੍ਹਾਂ ਮਿਲ ਕੇ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਬਾਈ।
ਕਰਤੀ ਸਮਾਪਤੀ ਭੇਜੂ।
ਬਸ ਬਈ, ਇਹ ਆਏ ਆ ਵੀ ਜੇ ਤਾਂ ਗਾਂਹ ਨੂੰ ਕਿਤੇ ਲੋੜ ਪਈ ਇਨ ਕੇਸ ਆ, ਸੰਦ ਅਸੀਂ ਹੁਣ ਆਪਦੇ ਬਣਾ ਲੈਣੇ ਆ, ਕੜਾਚ ਦੇ ਨੇ ਵਿਛਾ ਦਿਆ ਕਰਨੇ ਆ।
ਬਸ ਠੀਕ ਆ।